ਹਾਂਜੀ, pure premium cotton shimmer suit ਰਹੇਗਾ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋ ਜਾਏਗਾ। Digital print all over suit ਆ, ਵਿਦ ਪਿਓਰ ਦਾ ਵਿਸਕੋਸ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੋਲਾਂ ਸੌ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। Next digital print pure cambric cotton shirt ਰਹੇਗੀ। Bottom patch style digital print ਰਹੇਗੀ ਕੈਮਰਿਕ ਕਾਟਨ ਦੀ। ਦੁਪੱਟਾ ਡਿਜੀਟਲ ਪ੍ਰਿੰਟ ਰਹੇਗਾ ਸੌਫਟ ਮਲ ਕਾਟਨ ਦਾ। ਪ੍ਰਾਈਸ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਇਹ ਵੀ ਆਪਣੇ ਕੋਲ ਆਲ ਓਵਰ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ। ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ ਟਾਈ ਡਾਈ। ਪ੍ਰਾਈਸ ਛੇ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵਾਲਾ ਸੂਟ ਵੀ ਮਸਲੀਨ ਕਾਟਨ ਦਾ ਪੰਜ ਮੀਟਰ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ ਬਾਟਮ ਤੇ ਵੀ। ਮਸਲੀਨ ਕਾਟਨ ਦਾ ਦੁਪੱਟਾ ਮਲਟੀ ਡਾਈ ਸਵਾ ਦੋ ਮੀਟਰ ਰਹੇਗਾ। ਚਾਰ ਸੌ ਨੜਿੰਨਵੇਂ, free shipping all India. Next ਇਹ ਵੀ ਆਪਣੇ ਕੋਲ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ। ਮਸਲੀਨ ਦਾ ਸਵਾ ਦੋ ਮੀਟਰ ਕਾਟਨ ਡਬਲ ਡਾਈ ਦੁਪੱਟਾ ਰਹੇਗਾ। ਪ੍ਰਾਈਸ ਛੇ ਸੌ ਪੰਜਾਹ, free shipping all India. Next ਇਹ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਦੋ ਮੀਟਰ ਵੱਡੇ ਪਣੇ ਦੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਮੈਚਿੰਗ ਸੂਟ ਵੀ ਬਾਏ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਏ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। video ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਆਪਣੇ ਕੋਲ ਹਕੂਬਾ embroidery shirt and bottom. Shirt ਰਹੇਗੀ ਦੋ ਚਾਲੀ ਕਾਟਨ ਹਕੂਬਾ ਡਿਜੀਟਲ ਪ੍ਰਿੰਟ ਵਾਲੀ। ਬਾਟਮ ਰਹੇਗੀ ਦੋ ਮੀਟਰ ਕਾਟਨ ਚਿਕਨ ਦੀ ਵਰਕ ਵਾਲੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਸੱਤ ਸੌ ਪੰਜਾਹ, ਫ੍ਰੀ ਸ਼ਿਪ। ਲਿਮਟਿਡ ਇਹ ਸਟਾਕ ਆ, ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।